ਲੰਘੇ ਦਿਨੀ ਪੰਜਾਬ ਦੇ ਕਾਂਗਰਸ ਦੇ ਵੱਡੇ ਲੀਡਰ ਤੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਘਰ ਜਿਹੜਾ ਇੱਕ ਖਾਣੇ ਦਾ ਨਿਮੰਤਰਣ ਦਿੱਤਾ ਗਿਆ। ਇਹ ਨਿਮੰਤਰਣ ਜਿਹੜਾ, ਇਹ ਜਿਹੜਾ ਇਨਵੀਟੇਸ਼ਨ ਸੀਗਾ, ਉਹਨਾਂ ਨੇ ਆਪਣੇ ਸਾਰੇ ਲੀਡਰਸ ਨੂੰ ਦਿੱਤਾ ਜਿਹੜੇ ਕਾਂਗਰਸ ਦੇ ਵੱਡੇ ਆਗੂ ਆ। ਔਰ ਇਸ ਜਿਹੜਾ ਡਿਨਰ ਪਾਰਟੀ ਦੇ ਵਿੱਚ ਪੰਜਾਬ ਦੇ ਜਿਹੜੇ ਹੁਣ ਇੰਚਾਰਜ ਨਵੇਂ ਬਣੇ ਆ, ਦਵਿੰਦਰ ਯਾਦਵ, Punjab congress ਦੇ ਜਿਹੜੇ ਨਵੇਂ ਇੰਚਾਰਜ ਆ, ਉਹ ਆਏ ਉੱਥੇ। ਉਹਨਾਂ ਨੇ ਆਉਣਾ ਹੀ ਸੀ ਕਿਉਂਕਿ ਉਹ ਇੰਚਾਰਜ ਬਣੇ ਆ। ਇਸੇ ਦੌਰਾਨ ਜਦੋਂ ਗੱਲਬਾਤ ਛਿੜੀ ਵੀ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਆ, ਇਹ ਸਾਨੂੰ ਇਕੱਠੇ ਲੜਨੇ ਚਾਹੀਦੇ ਆ ਜਾਂ ਅੱਡ-ਅੱਡ ਲੜਨੇ ਚਾਹੀਦੇ ਆ, ਤਾਂ ਦੱਸਿਆ ਜਾਂਦਾ ਵੀ ਸਾਰਿਆਂ ਨੇ ਇੱਕ ਸੁਰ 'ਚ ਇਹ ਗੱਲ ਆਖੀ ਕਿ ਸਾਨੂੰ ਇਹ ਇਲੈਕਸ਼ਨ ਅੱਡੋ ਅੱਡੀ ਲੜਨੇ ਚਾਹੀਦੇ ਆ। ਜੇਕਰ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਦੇ ਆ ਤਾਂ ਨੁਕਸਾਨ ਕਾਂਗਰਸ ਦਾ ਹੋ ਜਾਣਾ। ਖੈਰ, ਦਵਿੰਦਰ ਯਾਦਵ ਹੋਣੀ ਇਹ ਗੱਲ ਪਹਿਲਾਂ ਵੀ ਦੱਸ ਚੁੱਕੇ ਆ ਕਿ ਜਦੋਂ ਉੱਤੇ ਹਾਈ ਕਮਾਂਡ ਨੂੰ ਗੱਲ ਦੱਸੀ ਜਾਏਗੀ ਤਾਂ ਸਾਰੀਆਂ ਗੱਲਾਂ ਜਿਹੜੀਆਂ ਉਹ ਜ਼ਮੀਨੀ ਪੱਧਰ ਤੋਂ ਜੋ ਵੀ ਸਾਨੂੰ ਜਿਹੜਾ ਸਰਵੇ ਹੋਏਗਾ ਉਹ ਜ਼ਰੂਰ ਦੱਸਾਂਗੇ ਉੱਥੇ। ਇਸ ਡਿਨਰ ਪਾਰਟੀ ਦੇ ਵਿੱਚ ਗੈਰ ਹਾਜ਼ਰ ਸੀਗੇ ਨਵਜੋਤ ਸਿੰਘ ਸਿੱਧੂ। ਹੁਣ ਉਹਨਾਂ ਨੂੰ ਸੱਦਾ ਦਿੱਤਾ ਨਹੀਂ ਗਿਆ ਜਾਂ ਉਹ ਉਹਨਾਂ ਨੂੰ ਸੱਦਾ ਦਿੱਤਾ ਗਿਆ, ਉਹ ਆਏ ਨਹੀਂ, ਇਹਦੇ ਬਾਰੇ ਕੁਝ ਨਹੀਂ ਪਤਾ ਲੱਗਾ। ਪਰ ਖਬਰ ਸਾਹਮਣੇ ਨਿਕਲ ਕੇ ਇਹ ਵੀ ਆਈ ਵੀ Raja Warring ਜਿਹੜੇ ਇਸ ਵੇਲੇ Punjab congress ਦੇ ਪ੍ਰਧਾਨ ਨੇ, ਇਹ ਵੀ ਆਪਣੇ ਪੈਰ ਛੱਡਦੇ ਜਾ ਰਹੇ ਆ। ਦੱਸਿਆ ਜਾਂਦਾ ਹੈ ਵੀ ਜਦੋਂ ਤੋਂ ਭਗਵੰਤ ਮਾਨ ਨੇ ਉਹ ਟਰੱਕਾਂ ਦੀਆਂ ਬੋਡੀਆਂ ਵਾਲਾ ਕੇਸ ਖੋਲ੍ਹਿਆ ਹੋਇਆ, Raja Warring ਉਦੋਂ ਤੋਂ ਜਿਹੜਾ ਉਹ ਘੁੱਟੀ ਘੁੱਟੀ ਆਵਾਜ਼ 'ਚ ਗੱਲ ਕਰਦੇ ਆ। ਉਹਨਾਂ 'ਚ ਉਹ ਜਿਹੜਾ ਜੋਸ਼, ਉਹ ਜਿਹੜਾ ਤੇਜ਼ ਤਰਾਰ, ਉਹਨਾਂ ਦਾ ਜਿਹੜਾ ਅੰਦਾਜ਼ ਹੈ, ਉਹਦੇ ਵਿੱਚ ਗਿਰਾਵਟ ਜਿਹੀ ਆ ਗਈ ਹੈ। Raja Warring ਟਰਾਂਸਪੋਰਟ ਮਿਨਿਸਟਰ ਬਣੇ ਸੀਗੇ ਜਦੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਆਈ ਸੀ ਇੱਕ ਸੌ ਗਿਆਰਾਂ ਦਿਨ ਵਾਸਤੇ। ਉਸੇ ਦੌਰਾਨ Raja Warring ਜਿਹੜੇ ਆ ਉਹਨਾਂ ਨੂੰ ਟਰਾਂਸਪੋਰਟ ਮਹਿਕਮਾ ਦਿੱਤਾ ਗਿਆ ਸੀ ਤੇ ਪੰਜਾਬ ਟਰਾਂਸਪੋਰਟ ਵਿਭਾਗ ਨੇ ਕੁਝ ਬੱਸਾਂ ਖਰੀਦੀਆਂ ਸੀ ਜਿਨ੍ਹਾਂ ਨੂੰ ਬੋਡੀਆਂ ਜਿਹੜੀਆਂ ਉਹ ਰਾਜਸਥਾਨ ਤੋਂ ਲਵਾਈਆਂ ਗਈਆਂ ਸੀਗੀਆਂ। ਹੁਣ ਦੱਸਿਆ ਜਾਂਦਾ ਵੀ ਇਹਦੇ ਵਿੱਚ ਕੋਈ ਘਪਲਾ ਹੋਇਆ, ਪਰ ਮੁੱਖ ਮੰਤਰੀ ਮਾਨ ਹੋਣਾ ਨੇ ਇਸ਼ਾਰਾ ਕੀਤਾ ਸੀ। ਕਹਿੰਦੇ ਉਸ ਤੋਂ ਬਾਅਦ ਹੀ Raja Warring ਹੋਣੀ ਆ ਜਿਹੜੇ ਉਹਨਾਂ ਨੇ ਗੋਡੇ ਟੇਕ ਦਿੱਤੇ ਆ ਮੁੱਖ ਮੰਤਰੀ ਦੇ ਅੱਗੇ। ਖੈਰ, ਗੱਲ ਇਹ ਹੈ ਬਈ ਜਿੱਥੇ ਇੱਕ ਪਾਸੇ ਨਵਜੋਤ ਸਿੱਧੂ ਆਪਣੀਆਂ ਰੈਲੀਆਂ ਕਰ ਰਹੇ ਆ, ਉਹ ਆਪਣੇ ਜਿਹੜੇ ਆ ਉਹ ਮਿਲਣੀਆਂ ਕਰ ਰਹੇ ਆ, ਲੋਕ ਮਿਲਣੀਆਂ ਕਰ ਰਹੇ ਆ, ਜਿੱਥੋਂ ਕਾਂਗਰਸ ਦੇ ਜਿਹੜੇ ਲੀਡਰਸ ਆ, ਵੱਡੇ ਲੀਡਰ ਜਿਹੜਾ ਨੇ ਕਈ ਕਈ ਵਾਰ ਜਿਹੜੇ ਉਹ ਮੈਂਬਰ ਰਹੇ, ਆਪਣਾ ਲੋਕ ਸਭਾ ਦੇ ਮੈਂਬਰ ਰਹੇ, ਰਾਜ ਸਭਾ ਦੇ ਮੈਂਬਰ ਰਹੇ, ਵਿਧਾਇਕ ਰਹੇ, ਉਹ ਬੜੇ ਖਫਾ। ਉਹ ਕਹਿੰਦੇ ਵੀ ਅਸੀਂ ਬਹੁਤ ਕੁਝ ਕੀਤਾ ਕਾਂਗਰਸ ਵਾਸਤੇ ਤੇ ਸਾਨੂੰ ਇੱਦਾਂ ਲੱਗਦਾ ਵੀ ਇਹ ਇਗਨੋਰ ਕੀਤਾ ਜਾ ਰਿਹਾ। ਸਿੱਧੂ ਜਿਹੜਾ ਉਹ ਆਪਣੇ ਪੋਸਟਰ ਰਿਲੀਜ਼ ਕਰ ਦਿੰਦਾ ਔਰ ਆਪਣੀ ਜਿਹੜੀ ਆ ਉਹ ਰੈਲੀ ਰੱਖ ਲੈਂਦਾ। ਗੱਲ ਇਹ ਵੀ ਉੱਠੀ ਉਸ ਜਿਹੜੀ ਮੀਟਿੰਗ ਦੇ ਵਿੱਚ, ਉਹ ਜਿਹੜੀ ਡਿਨਰ ਪਾਰਟੀ ਸੀਗੀ, ਉਹਦੇ ਵਿੱਚ ਗੱਲ ਇਹ ਵੀ ਉੱਠੀ ਵੀ ਸਿੱਧੂ ਨੂੰ ਪਾਰਟੀ ਚੋਂ ਬਾਹਰ ਕੀਤਾ ਜਾਵੇ, ਇਹਦੇ ਉੱਤੇ ਵੀ ਗੌਰ ਕੀਤਾ ਜਾਵੇਗਾ। ਔਰ ਨਾਲ ਹੀ ਕੱਲ੍ਹ ਇਹ ਵੀ ਗੱਲ ਖਬਰ ਸਾਹਮਣੇ ਆਈ ਕਿ ਮੁੱਖ ਮੰਤਰੀ ਮਾਨ ਹੋਣਾ ਨੇ ਇੱਕ ਨਾਅਰਾ ਜਾਰੀ ਕਰ ਦਿੱਤਾ।
ਪੰਜਾਬ ਬਣੇਗਾ ਹੀਰੋ, ਇਸ ਵਾਰ ਤੇਰਾਂ ਜ਼ੀਰੋ। ਹੁਣ ਮੁੱਖ ਮੰਤਰੀ ਮਾਨ ਹੋਣੀ ਜਿਹੜਾ ਇਹ ਤੇਰਾਂ ਜ਼ੀਰੋ ਵਾਲਾ ਫਾਰਮੂਲਾ ਇਹ ਕਿਹਦੇ ਉੱਤੇ ਅਪਲਾਈ ਕਰਦੇ ਆ? ਵੀ ਕੀ ਆਮ ਆਦਮੀ ਪਾਰਟੀ ਇਕੱਲਿਆਂ ਚੋਣ ਲੜਨ ਜਾ ਰਹੀ ਹੈ ਜਾਂ ਆਮ ਆਦਮੀ ਪਾਰਟੀ ਕਾਂਗਰਸ ਨਾਲ ਚੋਣ ਰਲ ਕੇ ਲੜੇਗੀ ਤੇ ਬਾਕੀਆਂ ਨੂੰ ਅਸੀਂ ਹਰਾ ਦਿਆਂਗੇ? ਇਹਦੇ ਬਾਰੇ ਵੀ ਕੁਝ ਨਹੀਂ ਪਤਾ ਲੱਗਾ। ਪਰ ਸੂਤਰ ਦੱਸਦੇ ਆ ਕਿ Raja Warring ਜਿਹੜੇ ਕਾਂਗਰਸ ਪ੍ਰਧਾਨ ਨੇ ਇਸ ਵੇਲੇ ਪੰਜਾਬ ਦੇ, ਉਹਨਾਂ ਦੇ ਜਿਹੜੇ ਕਰੀਬੀ ਕੁਝ ਲੋਕ ਆ ਉਹ ਉਹਨਾਂ ਦਾ ਸਾਥ ਛੱਡ ਗਏ ਆ, ਕਿਉਂਕਿ ਉਹਨਾਂ ਨੂੰ ਸ਼ੱਕ ਜਿਹਾ ਪੈਂਦਾ ਵੀ Raja Warring ਜਿਹੜੇ ਆ ਉਹਨਾਂ 'ਚ ਉਹ ਹੁਣ ਦਮ ਹੈ ਨਹੀਂ ਆ ਜਿਹੜੇ ਦਮ ਕਰਕੇ, ਜਿਹੜੀ ਬੁਲੰਦ ਆਵਾਜ਼ ਕਰਕੇ ਉਹ ਜਾਣੇ ਜਾਂਦੇ ਆ। ਹੁਣ ਇਹਦੇ ਪਿੱਛੇ ਦੀ ਸੱਚਾਈ ਕੀ ਹੈ, ਇਹਦੇ ਬਾਰੇ ਹਜੇ ਕੋਈ ਖੁਲਾਸੇ ਨਹੀਂ ਹੋਏ, ਪਰ ਇਹ ਡਿਨਰ ਪਾਰਟੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਇਹੀ ਨਿਕਲ ਕੇ ਸਾਹਮਣੇ ਆਈਆਂ ਵੀ ਇੰਡੀਆ ਗੱਠਜੋੜ ਜਿਹੜਾ ਉਹ ਠੀਕ ਹੈ, ਪਰ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨ ਆ ਉਹ ਇਕੱਲੇ ਇਕੱਲੇ ਲੜੇ ਜਾਣ। ਜੇ ਅਸੀਂ ਰਲ ਕੇ ਇਲੈਕਸ਼ਨ ਲੜਦੇ ਆ ਤਾਂ ਨੁਕਸਾਨ ਜਿਹੜਾ ਉਹ ਕਾਂਗਰਸ ਨੂੰ ਹੋ ਜਾਣਾ। ਹੁਣ ਇੱਕ ਪਾਸੇ ਜਿੱਥੇ ਸਿੱਧੂ ਇਸ ਪਾਰਟੀ ਦੇ ਵਿੱਚ ਨਹੀਂ ਆਏ ਜਾਂ ਉਹਨਾਂ ਨੂੰ ਬੁਲਾਇਆ ਨਹੀਂ ਗਿਆ, ਇਹ ਉਹਨਾਂ ਦਾ ਮਸਲਾ, ਪਰ ਸਿੱਧੂ ਦੇ ਖਿਲਾਫ ਜਿਹੜੇ ਬਗਾਵਤੀ ਸੁਰ ਪਾਰਟੀ ਦੇ ਵੱਡੇ ਲੀਡਰਾਂ ਨੇ ਚੁੱਕਣੇ ਸ਼ੁਰੂ ਕਰ ਦਿੱਤੇ ਆ। ਉਹ ਕਹਿੰਦੇ ਆ ਵੀ ਸਿੱਧੂ ਦੇ ਜਿਹੜੀਆਂ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਇਹ ਕਾਂਗਰਸ ਨੂੰ ਲੈ ਬੈਠਣਗੀਆਂ। ਖੈਰ, ਹੁਣ ਇਹ ਇਹਦੇ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਦਵਿੰਦਰ ਯਾਦਵ, ਜਿਨ੍ਹਾਂ ਨੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਾ ਇੰਚਾਰਜ ਨਾਲ ਵੀ ਗੱਲ ਕੀਤੀ, ਦੋ ਸੌ ਅਠੱਤੀ ਬਲਾਕ ਪ੍ਰਧਾਨਾਂ ਨਾਲ ਵੀ ਗੱਲ ਕੀਤੀ ਹੈ, ਉਹ ਉਹਨਾਂ ਦੀ ਰਿਪੋਰਟ ਜਿਹੜੀ ਹੈ ਜਦੋਂ ਉੱਪਰ ਪੇਸ਼ ਕਰਨਗੇ, ਹਾਈਕਮਾਨ ਅੱਗੇ ਰੱਖਣਗੇ ਵੀ ਇਹ ਸਰਵੇ ਦੀ ਰਿਪੋਰਟ ਆ, ਵੀ ਲੋਕ ਤਾਂ ਇਹ ਕਹਿ ਰਹੇ ਆ, ਸਾਡੀ ਪਾਰਟੀ ਦਾ ਕਾਡਰ ਤਾਂ ਇਹ ਕਹਿ ਰਿਹਾ ਵੀ ਜਿਹੜੀ ਚੋਣ ਆ ਉਹ ਇਕੱਲਿਆਂ ਇਕੱਲਿਆਂ ਜਿਹੜੀ ਲੜੀ ਜਾਵੇ ਉਹਦਾ ਸਾਨੂੰ ਜ਼ਿਆਦਾ ਫਾਇਦਾ ਹੋਏਗਾ। ਇਹਦੇ ਬਾਰੇ ਖੁਲਾਸੇ ਜਦੋਂ ਇਹ ਰਿਪੋਰਟ ਹੁਣ ਦਿੱਲੀ ਪਹੁੰਚੇਗੀ, ਇਹ ਲਿਫਾਫਾ ਖੁੱਲ੍ਹੇਗਾ, ਫਿਰ ਪਤਾ ਲੱਗੇਗਾ ਵੀ ਪੰਜਾਬ ਦੇ ਵਿੱਚ ਜਿਹੜੀ ਚੋਣ ਹੋਣੀ ਆ ਲੋਕ ਸਭਾ ਦੀ ਵੀਹ ਸੌ ਚੌਵੀ ਦੀ, ਇਹ ਕਾਂਗਰਸ ਇਕੱਲੇ ਲੜਦੀ ਹੈ ਜਾਂ ਆਮ ਆਦਮੀ ਪਾਰਟੀ ਨਾਲ ਰਲ ਕੇ ਲੜਦੀ ਹੈ।
Subscribe to One India channel and never miss an update.